ਮੈਂ ਇੱਕ ਗੱਲ ਕਹਿਣਾ ਕਿ ਕਿਸੇ ਦੀ ਟੈਂ ਨਾ ਮੰਨਣ ਵਾਲੇ ਐ ਨਹੀਂ ਮੰਨਦੇ, ਇਹ ਵੀ ਬਾਦਲੋ ਯਾਦ ਰੱਖਿਓ। ਤੇ ਤੁਸੀਂ ਜੇ ਬਾਦਲਾਂ ਦੀ ਮੰਨਣ ਵਾਲੇ ਹੈਗੇ ਹੋ, ਫਿਰ ਪੋਸਟ ਪੂਰੀ ਸੁਣਿਓ ਨਾ, ਤੇ ਜੇ ਐ ਨਹੀਂ ਮੰਨਣ ਵਾਲੇ ਹੈਗੇ, ਫਿਰ ਪੋਸਟ ਸੁਣਿਓ ਵੀ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਅੱਜ ਰੱਜ ਕੇ ਲਾਹਣਤਾਂ ਪਾਉਣੀਆਂ ਬਣਦੀਆਂ ਨੇ, ਕਿਉਂਕਿ ਸਾਡੇ ਅਕਾਲ ਤਖਤ ਤੇ ਹਮਲਾ ਕੀਤਾ ਗਿਆ। ਇੱਕ ਪਾਸੇ ਅਕਾਲ ਤਖਤ ਦੀ ਮਰਿਆਦਾ ਬਹਾਲ ਰੱਖਣ ਖਾਤਰ ਬੰਦਿਆਂ ਨੇ ਜਥੇਦਾਰੀਆਂ ਠੁਕਰਾਤੀਆਂ, ਤੇ ਉਸੇ ਜਥੇਦਾਰੀ ਨੂੰ ਪ੍ਰਵਾਨ ਕਰਨ ਵਾਲੇ ਨੇ ਅਕਾਲ ਤਖਤ ਦੀ ਮਰਿਆਦਾ ਬਿਲਕੁਲ ਕੀ ਹੈ ਢਹਿ ਢੇਰੀ ਕਰਤੀ, ਤੇ ਮੂੰਹ ਨੇਰੇ ਲੱਗਿਆ ਹੋਇਆ ਜਥੇਦਾਰ ਕੌਮ ਨੂੰ ਕੀ ਰੋਸ਼ਨੀ ਦਿਖਾਊਗਾ, ਮੈਨੂੰ ਇਹ ਤੁਸੀਂ ਜ਼ਰੂਰ ਦੱਸ ਦਿਓ। ਤੇ ਬਾਦਲ ਸਿੰਘ, ਚੋਰੀ ਦੇ ਪੁੱਤ ਕਿਤੇ ਗੱਭਰੂ ਨਹੀਂ ਹੋਏ, ਇਹ ਕਹਾਵਤ ਪੰਜਾਬ ਦੀ ਐਵੇਂ ਨਹੀਂ ਬਣੀ। ਤੇ ਨਵਾਂ ਬਣਿਆ ਜਥੇਦਾਰ ਗੱਲ ਕੀ ਕਰਦਾ? ਕਹਿੰਦਾ ਜੀ ਕੌਮ ਦਾ ਕਹਿੰਦਾ ਨੁਕਸਾਨ ਹੋ ਰਿਹਾ, ਗੈਸ ਵੈਲਡਾਂ ਦੇ ਨਾਲ ਕਹਿੰਦੇ ਗੋਲਕ ਤੋੜੇ ਜਾ ਰਹੇ ਆ। ਸਭ ਤੋਂ ਵੱਧ ਗੋਲਕ ਵਰਤਣ ਵਾਲੇ ਤਾਂ ਤੁਹਾਡੇ ਬਾਦਲ ਕੇ ਸੀ, ਜਿਹਦੇ ਕੀ ਆ ਤੂੰ ਇਸ਼ਾਰੇ ਦੇ ਉੱਤੇ ਕੌਮ ਦਾ ਜਥੇਦਾਰ ਬਣਨ ਦੀ ਕੋਸ਼ਿਸ਼ ਕਰ ਰਿਹਾ, ਪਰ ਤੈਨੂੰ ਕਿਸੇ ਨੇ ਮੈਂ ਕਿ ਪ੍ਰਵਾਨ ਨਹੀਂ ਕਰਨਾ ਜਥੇਦਾਰ। ਇਹ ਗੱਲ ਯਾਦ ਰੱਖਿਓ ਗੜਵੱਜ ਸਾਹਿਬ, ਕਿਉਂਕਿ ਤੂੰ ਕੌਮ ਦਾ ਜਥੇਦਾਰ ਨਹੀਂ, ਤੂੰ ਬਾਦਲਾਂ ਦਾ ਜਥੇਦਾਰ ਲੱਗਿਆ। ਪਹਿਲਾਂ ਵਾਲੇ ਜਥੇਦਾਰਾਂ ਤੋਂ ਜਿਹੜੀ ਗਲਤੀ ਹੋ ਗਈ, ਉਹਨਾਂ ਨੇ ਜਿਹਦੇ ਦੋ ਤਰੀਕ ਦੇ ਹੁਕਮਨਾਮੇ ਸੁਣਾਏ ਸੀ ਨਾ, ਉਹਦੇ ਕਿਤੇ ਸੁਖਬੀਰ ਬਾਦਲ ਨੂੰ ਪੰਥ ਚੋਂ ਸੇਕ ਦਿੱਤਾ ਜਾਂਦਾ ਤਾਂ ਸਿਆਪੇ ਨਹੀਂ ਪੈਣਾ ਸੀ। ਕਿਤੇ ਨਾ ਕਿਤੇ ਜਿਹੜੀ ਨਰਮਾਈ ਆ ਨਾ, ਉਹੀ ਕੀ ਆ ਕੌਮ ਦਾ ਨੁਕਸਾਨ ਕਰ ਗਈ। ਜਥੇਦਾਰ ਹੁੰਦਾ ਸਾਡੇ ਫੂਲਾ ਸਿੰਘ ਵਰਗਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਵੀ ਕੀ ਆ ਗਲ ਪੈਂਦਾ ਸੀ। ਤੇ ਮਰਿਆਦਾ ਤਖਤ ਦੀ ਕਿਵੇਂ ਢਹਿ ਢੇਰੀ ਕੀਤੀ ਆ? ਕਿਉਂਕਿ ਸਾਡਾ ਕੀ ਆ ਜਿਹੜੇ ਹੈੱਡ ਗ੍ਰੰਥੀ ਸਾਹਿਬ ਹੁੰਦੇ ਆ ਨਾ, ਉਹ ਸਭ ਤੋਂ ਪਹਿਲੀ ਦਸਤਾਰ ਭੇਂਟ ਕਰਦੇ ਆ ਨਵੇਂ ਬਣੇ ਜਥੇਦਾਰ ਨੂੰ, ਤੇ ਹੋਰ ਜਿਹੜੇ ਰਾਗੀ ਢਾਡੀ ਤੇ ਸੰਪਰਦਾਵਾਂ ਦੇ ਹੈੱਡ ਹੁੰਦੇ ਆ, ਸਾਰੇ ਇਕੱਠੇ ਹੋ ਕੇ ਕੌਮ ਦੇ ਜਥੇਦਾਰ ਨੂੰ ਥਾਪਦੇ ਵੀ ਹੈਗੇ ਆ ਤੇ ਉਹਦਾ ਸਵਾਗਤ ਕਰਦੇ ਆ। ਤੇ ਇਹ ਇੱਕ ਐਸਾ ਜਥੇਦਾਰ ਲਾਇਆ ਜਿਹੜਾ ਮੂੰਹ ਨੇਰੇ ਲਾਉਣਾ ਪੈ ਗਿਆ, ਤੇ ਲਾਇਆ ਵੀ ਕਿਹੜੇ ਮੌਕੇ? ਉਧਰੋਂ ਜਦੋਂ ਕੀ ਆ ਹੋਲਾ ਮਹੱਲਾ ਕੀ ਆ ਸਟਾਰਟ ਹੁੰਦਾ ਸਾਡਾ। ਬੇਸ਼ੱਕ ਸਾਡੇ ਤਖਤਾਂ ਦੇ ਜਥੇਦਾਰਾਂ ਨੂੰ ਐਸਜੀਪੀਸੀ ਦੀ ਜਿਹੜੀ ਕੀ ਆ ਕਮੇਟੀ ਹੁੰਦੀ ਆ ਉਹ ਚੁਣਦੀ ਆ, ਪਰ ਕੌਮ ਪ੍ਰਵਾਨ ਕਰਦੀ ਆ, ਤੇ ਕੌਮ ਪ੍ਰਵਾਨ ਤਾਂ ਕਰਦੀ ਆ ਜਦੋਂ ਸਾਰੀਆਂ ਸੰਪਰਦਾਵਾਂ ਤੇ ਹੋਰ ਜਿਹੜੇ ਸਿੱਖ ਚਿੰਤਕ ਹੈਗੇ ਆ ਸਾਰੇ ਉਹਦਾ ਕੀ ਆ ਸਵਾਗਤ ਕਰਦੇ ਆ ਤੇ ਆਪ ਜਾ ਕੇ ਉਹਦੀ ਤਾਜਪੋਸ਼ੀ ਕਰਦੇ ਆ। ਮਾੜਾ ਮੋਟਾ ਤਾਂ ਜਥੇਦਾਰ ਦਾ ਕੋਈ ਨਾ ਕੋਈ ਯਾਰ ਦੇਖ ਲਿਆ ਕਰੋ। ਜਿਹੜਾ ਜਥੇਦਾਰ ਤਲਵੰਡੀ ਸਾਹਿਬੋਂ ਥਾਪਿਆ ਗਿਆ ਟੇਕ ਸਿੰਘ ਧਨੌਲਾ, ਉਹਦਾ ਕਿਰਦਾਰ ਸਾਡਾ ਏਰੀਆ ਵੀ ਚੰਗੀ ਤਰ੍ਹਾਂ ਜਾਣਦਾ ਤੇ ਮੇਰੇ ਖਿਆਲ 'ਚ ਸਾਰਾ ਪੰਜਾਬ ਜਿਹੜੇ ਲੋਕ ਜਾਣਦੇ ਆ ਉਹ ਕਮੈਂਟ ਇਸ ਪੋਸਟ ਤੇ ਜ਼ਰੂਰ ਕਰ ਦਿਓ। ਤੇ ਲੱਖ ਲਾਹਨਤਾਂ ਉਹਨਾਂ ਲੋਕਾਂ ਤੇ ਜਿਹੜੇ ਕੀ ਆ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਲੇ ਜਿਹੜੇ ਕੌਮ ਸੀ, ਉਹ ਕੀ ਆ ਆਪਦੀ ਕੌਮ ਦੇ ਜਥੇਦਾਰਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਉਛਾਲਣ ਵਾਲੇ ਜਿਹੜੇ ਮਾ ਕੇ ਲੋਕ ਸੀ, ਉਹਨਾਂ ਦਾ ਸਾਥ ਦੇ ਰਹੀ ਆ ਯਾਰ। ਤੁਸੀਂ ਸਾਥ ਦੇਣ ਵਾਲੇ ਤਾਂ ਨਹੀਂ ਨਾ ਕਿਤੇ? ਜੇ ਨਹੀਂ ਸਾਥ ਦੇਣ ਵਾਲੇ ਤਾਂ ਇਸ ਗੱਲ ਦੇ ਖਿਲਾਫ ਬੋਲ ਜ਼ਰੂਰ ਪਿਓ। ਅਸਲ ਦੇ ਵਿੱਚ ਮੈਂ ਕਹਿਣਾ ਸਾਡੇ ਤਖਤ ਦਾ ਜਿਹੜਾ ਸਭ ਤੋਂ ਵੱਧ ਘਾਣ, ਜਿਹੜਾ ਅਕਾਲ ਤਖਤ ਦਾ ਘਾਣ ਕੀਤਾ ਗਿਆ ਨਾ, ਉਹ ਅੱਜ ਹੋਇਆ। ਤੇ ਅਕਾਲ ਤਖਤ ਨੂੰ ਇਹ ਬਾਦਲ ਕੇ ਲਾਣੇ ਨੇ ਉੱਥੇ ਲਿਜਾ ਕੇ ਕੀ ਆ ਖੜਾ ਕਰਤਾ, ਜਿੱਥੇ ਜਾ ਕੇ ਕੀ ਆ ਲੋਕਾਂ ਨੇ ਉਧਰੋਂ ਦੇਖਣਾ ਹੀ ਬੰਦ ਕਰਤਾ। ਲੋਕ ਕੀ ਇਸ ਗੱਲ ਦੀ ਪਰਵਾਹ ਹੀ ਨਹੀਂ ਕਰ ਰਹੇ ਕਿ ਸਾਡੀ ਸਭ ਤੋਂ ਸਿੱਖਾਂ ਦਾ ਵੱਡੀ ਜਿਹੜੀ ਕੀ ਆ ਪਦਵੀ ਹੈਗੀ ਆ ਅਕਾਲ ਤਖਤ ਦਾ ਜਥੇਦਾਰ, ਉਹਨੂੰ ਕੀ ਆ ਜਲੀਲ ਕਰਕੇ ਹਟਾਇਆ ਜਾਂਦਾ, ਤੇ ਸਾਰੀ ਕੌਮ ਕੀ ਆ ਚੁੱਪ ਹੀ ਕਰ ਗਈ, ਲੋਕਾਂ ਨੇ ਮੂੰਹ ਹੀ ਪਾਸੇ ਕਰ ਲਏ। ਤੁਸੀਂ ਅਕਾਲ ਤਖਤ ਤੇ ਹੋਏ ਹਮਲੇ ਦੇ ਉੱਤੇ ਚੁੱਪ ਕਿਉਂ? ਤੁਸੀਂ ਜ਼ਰੂਰ ਦੱਸ ਦਿਓ। ਬੇਸ਼ੱਕ ਅਬਦਾਲੀ ਆਇਆ, ਮੱਸਾ ਰੰਗੜ ਆਇਆ, ਇੰਦਰਾ ਵੀ ਆਈ, ਉਹਨਾਂ ਨੇ ਅਕਾਲ ਤਖਤ ਕੀ ਆ ਬਾਹਰੋਂ ਢਾਤਾ ਸਿਰਫ ਇਮਾਰਤ ਸਮਝ ਕੇ, ਪਰ ਅਕਾਲ ਤਖਤ ਇੱਕ ਇਮਾਰਤ ਨਹੀਂ ਹੈ।
ਅਕਾਲ ਤਖਤ ਸਾਡੇ ਕੀ ਆ, ਸਿੱਖ ਕੌਮ ਦੇ ਕੀ ਆ, ਇੱਥੇ ਬਣਿਆ ਹੋਇਆ ਇੱਕ ਤਖਤ ਆ, ਇੱਕ ਸਥਾਨ ਆ ਜਿਹੜਾ ਸਾਡੇ ਦਿਮਾਗਾਂ ਦੇ ਵਿੱਚ ਵਸਾਇਆ ਹੋਇਆ। ਪਰ ਸਾਡੇ ਦਿਮਾਗਾਂ ਦੇ ਵਿੱਚੋਂ ਅਕਾਲ ਤਖਤ ਨੂੰ ਢਾਉਣ ਵਾਲਾ ਕਿਹੜਾ ਗਾ? ਬਾਦਲ ਕਾ ਲਾਣਾ। ਅਕਾਲ ਤਖਤ ਤੋਂ ਉਹਨਾਂ ਲੋਕਾਂ ਦੇ ਹਿੱਤ ਹੱਕ ਦੇ ਵਿੱਚ ਸਰਸੇ ਵਾਲੇ ਜਿਵੇਂ ਸਾਧ ਹੋਇਆ, ਇਹਨਾਂ ਦੇ ਹੱਕਾਂ ਦੇ ਵਿੱਚ ਹੁਕਮਨਾਮੇ ਜਾਰੀ ਕਰਾਏ ਗਏ, ਜਿਹਦੇ ਕਰਕੇ ਲੋਕਾਂ ਨੇ ਕੀ ਆ ਮਨਾਂ ਦੇ ਵਿੱਚ ਇਸ ਤਖਤ ਦੀ ਹੌਲੀ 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 ਕੀ ਆ ਘਟਦੀ ਤੁਰੀ ਗਈ ਆ ਸੇ ਆ ਜਿਹੜੀ, ਤੇ ਉਹ ਸੇ ਦੁਆਰੇ ਬਹਾਲ ਕਰਨ ਦੀ ਕੋਸ਼ਿਸ਼ ਜਿਹੜੇ ਜਥੇਦਾਰਾਂ ਨੇ ਕੀਤੀ ਬਾਦਲਾਂ ਨੂੰ ਡੰਡ ਲਾ ਕੇ, ਅੱਜ ਉਹਨਾਂ ਲੋਕਾਂ ਦੇ ਮਗਰ ਕੀ ਆ ਇਹ ਲੋਕ ਪਏ ਖੜੇ ਆ। ਪਰ ਜਿਹੜੇ ਲੋਕਾਂ ਨੇ ਅਕਾਲ ਤਖਤ ਦੀ ਮਰਿਆਦਾ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਅੱਜ ਉਹਨਾਂ ਦੇ ਨਾਲ ਖੜਨਾ ਬਣਦਾ ਕਿ ਨਹੀਂ ਬਣਦਾ, ਇਹ ਸੋਚ ਜ਼ਰੂਰ ਲਿਓ। ਤੇ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਅਠਾਰਾਂ ਤਰੀਕ ਨੂੰ ਜਿਹੜੀ ਅਕਾਲ ਤਖਤ ਦੇ ਹੁਕਮਨਾਮੇ ਦੇ ਉੱਤੇ ਜਾਰੀ ਹੋਏ ਤੇ ਬਣੀ ਹੋਈ ਕਮੇਟੀ ਜਿਹੜੀ ਭਰਤੀ ਸ਼ੁਰੂ ਕਰ ਰਹੀ ਆ, ਉਹਦਾ ਵੱਧ ਤੋਂ ਵੱਧ ਭਰਾ ਕੀ ਆ ਸਾਥ ਜ਼ਰੂਰ ਦਿਓ ਯਾਰ। ਨਹੀਂ ਫਿਰ ਬਾਦਲ ਕੀ ਕੀਤੀ ਹੋਈ ਭਰਤੀ ਨੇ ਜਿਹੜੇ ਰੰਗ ਕੀ ਆ ਲਾਉਣੇ ਆ, ਜਿਹੜੇ ਹੁਣ ਲਾਈ ਜਾਂਦੇ ਆ, ਫਿਰ ਇਹੀ ਬੰਦੇ ਕੀ ਆ ਮੂਹਰੇ ਆਉਣਗੇ। ਤੇ ਜਿਹੜੀ ਅਠਾਰਾਂ ਲੱਖ ਦੀ ਭਰਤੀ ਉਹ ਦੱਸ ਰਹੇ ਆ, ਤੁਹਾਡੇ ਚੋਂ ਦੱਸਿਓ ਜ਼ਰੂਰ ਜਿਨ੍ਹਾਂ ਨੇ ਬਾਦਲ ਕੇ ਲਾਣੇ ਦੇ ਕੀ ਆ ਫਾਰਮ ਭਰਿਆ, ਜਿਹੜੀ ਉਹਨਾਂ ਨੇ ਭਰਤੀ ਕੀ ਆ ਆਪਦੀ ਕੀਤੀ ਆ ਨਾ ਫਰਜ਼ੀ ਕਮੇਟੀ ਬਣਾ ਕੇ, ਤੁਹਾਡੇ ਚੋਂ ਜਿਹੜੇ ਨੇ ਫਾਰਮ ਭਰਿਆ ਉਹ ਵੀ ਮਾੜੀ ਜੀ ਹਾਜ਼ਰੀ ਜ਼ਰੂਰ ਲਵਾ ਦਿਓ। ਜੇ ਤੁਸੀਂ ਅਕਾਲ ਤਖਤ ਵੱਲੋਂ ਜਾਰੀ ਕੀਤੇ ਹੁਕਮਨਾਮੇ ਤੇ ਬਣੀ ਹੋਈ ਕਮੇਟੀ ਦਾ ਫਾਰਮ ਭਰਨਾ ਚਾਹੁੰਦੇ ਹੋ, ਉਹ ਵੀ ਜ਼ਰੂਰ ਹਾਜ਼ਰੀ ਲਵਾਇਓ। ਤੇ ਅਕਾਲ ਤਖਤ ਮਹਾਨ ਆ, ਸਿੱਖ ਪੰਥ ਦੀ ਸ਼ਾਨ ਆ। ਜੇ ਇਹ ਗੱਲ ਮਨ 'ਚ ਵਸਾਈ ਆ ਤਾਂ ਬਾਦਲਾਂ ਦਾ ਡਟ ਕੇ ਵਿਰੋਧ ਕਰਿਓ, ਉਹਨਾਂ ਦੇ ਫੈਸਲਿਆਂ ਦਾ ਡਟ ਕੇ ਵਿਰੋਧ ਕਰਿਓ ਤੇ ਅਕਾਲ ਤਖਤ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।